ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਵੀਰ ਜੀ, ਆਹ ਜਿਹੜਾ ਬੰਦਾ ਤੁਸੀਂ ਦੇਖ ਰਹੇ ਹੋ, ਇਹ ਬੰਦਾ ਫਰਾਡ ਆ ਜੀ, ਠੱਗ ਆ ਇਹ ਬੰਦਾ। ਕੱਲ੍ਹ ਇਹ ਬੰਦੇ ਨੇ ਮਿਤੀ 4/3/2025, ਦਿਨ ਮੰਗਲਵਾਰ, 5, 5:30 ਵਜੇ ਦੇ ਵਿੱਚ ਵਿੱਚ ਭਾਦਸੋਂ ਪਟਿਆਲਾ ਰੋਡ ਤੇ ਪਿੰਡ ਪੈਂਦਾ ਆਲੋਵਾਲ, ਇੱਥੇ ਪੈਂਚਰਾਂ ਦੀ ਦੁਕਾਨ ਤੇ ਇਹਨੇ ਠੱਗੀ ਮਾਰੀ ਆ। ਠੱਗੀ ਤੁਹਾਨੂੰ ਦੱਸਦਾ ਇਹਨੇ ਕਿੱਦਾਂ ਮਾਰੀ ਆ। ਇਹ ਬੰਦੇ ਨੇ ਪੈਂਚਰਾਂ ਵਾਲੀ ਦੁਕਾਨ ਤੇ ਆ ਕੇ ਕਹਿੰਦਾ ਵੀ ਮੈਨੂੰ ਟਾਇਰ ਤੇ ਟਿਊਬ ਚਾਹੀਦਾ। ਤੇ ਗੱਡੀ 'ਚ ਆਏ ਸੀ ਇਹ ਬੰਦੇ, ਪੋਲੋ ਗੱਡੀ ਸੀ ਇਹਨਾਂ ਕੋਲ, HR number ਗੱਡੀ ਆ। ਤੇ ਬੰਦੇ ਹੋਰ ਵੀ ਗੱਡੀ 'ਚ ਬੈਠੇ ਸੀਗੇ, ਪਰ ਇਹ ਆਇਆ ਇਕੱਲਾ ਦੁਕਾਨ ਤੇ। ਉਸ ਤੋਂ ਬਾਅਦ ਇਹ ਬੰਦਾ ਕਹਿੰਦਾ ਮੈਂ ਨਾਲ ਦੀ ਦੁਕਾਨ ਤੋਂ ਕੈਸ਼ ਕਢਵਾ ਕੇ ਲਿਆ ਕੇ ਦਿੰਦਾ ਤੁਹਾਨੂੰ ਪੈਸੇ। ਤੇ 1700 ਰੁਪਏ ਦੇ ਵਿੱਚ ਇਹਨਾਂ ਦਾ ਹੋ ਗਿਆ ਸੀ, ਕਹਿੰਦੇ ਵੀ 1700 ਦਾ ਦਵਾਂਗੇ ਟਾਇਰ ਟਿਊਬ। ਨਾਲ ਦੀ ਦੁਕਾਨ 'ਚ ਗਿਆ ਤਾਂ ਉੱਥੇ ਜਾ ਕੇ ਪੈਸੇ ਨਿਕਲੇ ਨਹੀਂ, ਉਹਨੂੰ ਵੀ ਇਹਨੇ ਮਤਲਬ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕਰੀ, ਪਰ ਉਹ ਬਣਿਆ ਨਹੀਂ ਹੈਗਾ। ਉਸ ਤੋਂ ਬਾਅਦ ਇਹ ਫਿਰ ਦੁਬਾਰੇ ਦੁਕਾਨ ਤੇ ਮੁੜ ਕੇ ਆ, ਦੇਖੋ, ਦੁਬਾਰੇ ਦੁਕਾਨ ਤੇ ਮੁੜ ਕੇ ਆ ਗਿਆ ਉਹਨਾਂ ਦੀ ਤੇ। ਤੇ ਉਹ ਟਾਇਰ ਸਾਹਮਣੇ ਮੁੰਡਾ ਚੈੱਕ ਕਰਵਾ ਰਿਹਾ ਤੇ ਇਹ ਇੱਕ ਸਾਈਡ ਤੇ ਖੜਾ। ਤੇ ਇਹਦੇ ਕੋਲ ਪਤਾ ਨਹੀਂ ਫੇਕ ਕੋਈ ਐਪ ਚੱਲਦਾ ਸੀ, ਉਹਦੇ ਰਾਹੀਂ ਇਹਨੇ ਟ੍ਰਾਂਜੈਕਸ਼ਨ ਕਰਕੇ ਇੱਕ ਵਾਰ ਦਿਖਾਤਾ ਵੀ ਤੁਹਾਡੇ ਅਕਾਊਂਟ 'ਚ ਪੈਸੇ ਪੈ ਗਏ। ਫਿਰ ਕਾਹਲੀ ਕਾਹਲੀ ਦੇਖੋ, ਛੇਤੀ ਛੇਤੀ ਟਾਇਰ ਲੈ ਕੇ ਬਾਹਰ ਨਿਕਲ ਜੂਗਾ ਇਹ, ਗੱਡੀ 'ਚ ਬਹਿ ਕੇ ਲੰਘ ਗਿਆ। ਤਾਂ ਵੀਰ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇਹ ਬੰਦੇ ਦਾ ਪਤਾ ਲੱਗਣਾ ਚਾਹੀਦਾ, ਨਹੀਂ ਇਹ ਕਿਸੇ ਹੋਰ ਬੰਦੇ ਨੂੰ ਵੀ ਬੇਵਕੂਫ ਬਣਾਊ, ਕਿਸੇ ਗਰੀਬ ਦੀ ਲੁੱਟ ਕਰੂਗਾ। ਉਹ ਦੇਖੋ, ਛੇਤੀ ਛੇਤੀ ਲੰਘ ਗਿਆ। ਤਾਂ ਵੀਰ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਇਹ ਬੰਦਾ ਫੜਿਆ ਜਾਣਾ ਚਾਹੀਦਾ ਜੀ, ਫਰਾਡ ਆ ਇਹ ਬੰਦਾ। ਆਹ ਫੋਟੋ ਨਾਲ ਮੈਂ ਪਾਈ ਹੋਈ ਆ।